ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ ਅੱਜ ਰਾਤ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ। YouTube channel ਤੇ ਤੁਹਾਡਾ ਸਵਾਗਤ ਕਰਦੇ ਹਾਂ ਤੇ ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ, ਕਿਉਂਕਿ ਚੱਕਰਵਾਤੀ ਤੂਫਾਨ ਦੀ ਜਿਹੜੀ ਬੱਦਲਵਾਈ ਦਾ ਅਸਰ ਹੈ ਉਹ ਬਹੁਤ ਹੱਦ ਤੱਕ ਉੱਤਰੀ ਭਾਰਤ ਦੇ ਵਿੱਚ ਪਹੁੰਚ ਚੁੱਕਿਆ ਜੀ। ਰਾਜਸਥਾਨ, MP, UP, Uttarakhand, Delhi ਅਤੇ ਹਰਿਆਣਾ ਨੂੰ ਇਹ ਕਵਰ ਕਰ ਚੁੱਕਿਆ। ਜਿਵੇਂ ਕਿ ਤੁਹਾਨੂੰ ਸਵੇਰੇ ਵੇਲੇ ਜਾਣਕਾਰੀ ਦਿੱਤੀ ਸੀ ਕਿ ਇਹ 27 ਕੁ ਤਰੀਕ ਦੇ ਨੇੜੇ ਤੇੜੇ ਪੰਜਾਬ ਦੇ ਨੇੜੇ ਤੇੜੇ ਗੁਜ਼ਰਦਾ ਹੋਇਆ ਦਿਖਾਈ ਦੇ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਇਸ ਦੀ ਜਿਹੜੀ ਹੈ ਵਿਜ਼ੀਬਿਲਟੀ ਬਹੁਤ ਹੱਦ ਤੱਕ ਗਾੜ੍ਹੀ ਹੋ ਚੁੱਕੀ ਹੈ ਜੀ। ਲਗਭਗ ਇਹ ਕਰਨਾਲ ਦੇ ਨੇੜੇ ਤੇੜੇ ਤੋਂ ਰਾਜਸਥਾਨ ਦੇ ਇਲਾਕਿਆਂ ਨੂੰ ਕਵਰ ਕਰਦਾ ਹੋਇਆ ਦਿੱਲੀ ਨੂੰ, ਉੱਤਰਾਖੰਡ ਨੂੰ ਇਹ ਕਵਰ ਕਰ ਚੁੱਕਿਆ ਹੈ। ਬਹੁਤ ਸਾਰੇ ਇਲਾਕੇ, ਅਗਰ ਯੂਪੀ ਦੀ ਗੱਲ ਕਰੀਏ ਤਾਂ ਇਹ ਕਵਰ ਕਰ ਚੁੱਕਿਆ ਹੈ। ਕਿਣਮਣ ਕਣੀ ਦੀ ਵੀ ਖਬਰ ਆ ਰਹੀਆਂ ਨੇ ਬਹੁਤ ਸਾਰੇ ਇਲਾਕਿਆਂ ਤੋਂ। ਮੱਧ ਪ੍ਰਦੇਸ਼, ਗੁਜਰਾਤ ਦੇ ਵਿੱਚ ਵੀ ਭਾਰੀ ਮੀਂਹ ਦੇਖਿਆ ਗਿਆ। ਰਾਜਸਥਾਨ ਦੇ ਵੀ ਕੁਝ ਕੁ ਇਲਾਕਿਆਂ ਵਿੱਚ ਹਲਕਾ ਦਰਮਿਆਨਾ ਮੀਂਹ ਦੇਖਿਆ ਗਿਆ। ਪੰਜਾਬ ਵਿੱਚ ਕੀ ਹਾਲਾਤ ਹੋਣਗੇ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਵੈਸੇ ਅਗਰ ਓਵਰਆਲ ਗੱਲ ਕੀਤੀ ਜਾਵੇ ਤਾਂ ਦਿਨ ਦੇ ਵੇਲੇ ਮੌਸਮ ਠੀਕ ਸੀ, ਅੱਜ ਚੰਗੀ ਧੁੱਪ ਪਈ ਹੈ, ਪਰ ਤਾਪਮਾਨ ਜਿਹੜੇ ਨੇ ਅੰਡਰ ਕੰਟਰੋਲ ਨੇ। ਕੋਈ ਤਗੜੀ ਤਾਪਮਾਨ ਦੇ ਵਿੱਚ ਕਾਰਵਾਈ ਦੇਖਣ ਨੂੰ ਨਹੀਂ ਮਿਲੀ, ਜਿਸ ਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦਾ ਮੌਸਮ ਫਿਲਹਾਲ ਅੱਜ ਰਾਤ ਠੀਕ ਹੈ। ਅਗਰ ਬੱਦਲਵਾਈ ਦੀ ਗੱਲ ਕਰੀ ਜਾਵੇ ਤਾਂ ਇਹ ਬੱਦਲਵਾਈ ਪੰਜਾਬ ਦੇ ਕੁਝ ਕੁ ਇਲਾਕੇ, ਅਗਰ ਤੁਹਾਨੂੰ ਮੈਂ ਜ਼ਿਲ੍ਹਿਆਂ ਦੀ ਗੱਲ ਕਰ ਸਕਾਂ ਤਾਂ ਖਾਸ ਤੌਰ ਤੇ ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਮਲੇਰਕੋਟਲਾ, ਕੁਛ ਕੁ ਹਿੱਸਾ ਰੂਪਨਗਰ ਜ਼ਿਲ੍ਹੇ ਦਾ, ਜਿਹੜਾ ਵੀ ਖਾਸ ਤੌਰ ਤੇ ਅਗਰ ਗੱਲ ਕਰੀਏ ਲੁਧਿਆਣੇ ਤੋਂ ਪਟਿਆਲੇ ਵਾਲੇ ਪਾਸੇ ਦੇ ਜਿਹੜਾ ਏਰੀਆ ਹੈ, ਉਹਦੇ ਵਿੱਚ ਇਸ ਦੀ ਰਾਤ ਦੇ ਸਮੇਂ ਜਾਂ ਕੱਲ੍ਹ ਸਵੇਰ ਨੂੰ ਆਪਾਂ ਕਹਿ ਸਕਦੇ ਹਾਂ ਥੋੜ੍ਹੀ ਬਹੁਤੀ ਐਂਟਰੀ ਦੇਖਣ ਨੂੰ ਮਿਲ ਸਕਦੀ ਹੈ। ਹਲਕਾ ਦਰਮਿਆਨਾ ਬੱਦਲਵਾਈ ਦਾ ਦੌਰ ਬਣਿਆ ਰਹਿ ਸਕਦਾ ਹੈ। ਅੱਜ ਰਾਤ ਅਗਰ ਓਵਰਆਲ ਗੱਲ ਕੀਤੀ ਜਾਵੇ ਤਾਂ ਤੜਕੇ 4 ਵਜੇ ਤੋਂ ਥੋੜ੍ਹੇ ਬਹੁਤੇ ਸਿੰਪਟਮ ਬੱਦਲਵਾਈ ਦੇ ਪੰਜਾਬ ਦੇ ਇਹ ਚਾਰ ਜ਼ਿਲ੍ਹਿਆਂ ਵਿੱਚ ਦੇਖਣ ਨੂੰ ਮਿਲਣਗੇ। ਪਟਿਆਲੇ ਦਾ ਬਹੁਤ ਸਾਰਾ ਹਿੱਸਾ ਇਸ ਬੱਦਲਵਾਈ ਅਤੇ ਫਤਿਹਗੜ੍ਹ ਸਾਹਿਬ ਦਾ ਬਹੁਤ ਸਾਰਾ ਹਿੱਸਾ ਇਸ ਬੱਦਲਵਾਈ ਦੇ ਹੇਠ ਆਉਂਦਾ ਦਿਖਾਈ ਦੇ ਸਕਦਾ ਹੈ। ਤਗੜੀ ਮੀਂਹ ਦੀ ਕਾਰਵਾਈ ਨਹੀਂ ਹੈ, ਕੁਛ ਇਲਾਕਿਆਂ ਵਿੱਚ ਬੂੰਦਾਬਾਂਦੀ ਜਾਂ ਥੋੜ੍ਹਾ ਜਿਹਾ ਆਪਾਂ ਕਹਿ ਲਈਏ ਓਵਰਕਾਸਟ ਕੰਡੀਸ਼ਨਾਂ ਰਹਿ ਸਕਦੀਆਂ ਨੇ। ਭਾਰੀ ਮੀਂਹ ਜਾਂ ਕਿਸੇ ਹੋਰ ਤਰੀਕੇ ਦੇ ਹਾਲਾਤ ਫਿਲਹਾਲ ਬਣਦੇ ਹੋਏ ਦਿਖਾਈ ਨਹੀਂ ਦੇ ਰਹੇ। ਘਬਰਾਉਣ ਦੀ ਕੋਈ ਵੀ ਜ਼ਰੂਰਤ ਕਿਸੇ ਵੀ ਪਰਸਨ ਨੂੰ ਹਜੇ ਅਸੀਂ ਨਹੀਂ ਕਹਿ ਰਹੇ ਕਿ ਘਬਰਾਉਣ ਦੀ ਕੋਈ ਜ਼ਰੂਰਤ ਹੈ, ਠੀਕ ਹੈ। ਅੱਜ ਰਾਤ ਠੰਡ ਦਾ ਮਾਹੌਲ ਜ਼ਰੂਰ ਬਰਕਰਾਰ ਰਹੇਗਾ। ਥੋੜ੍ਹੀ ਜਿਹੀ ਜਿਹੜੀ ਹਵਾਵਾਂ ਨੇ ਇਸ ਤਰੀਕੇ ਨਾਲ ਪੂਰਬ ਦੇ ਇਲਾਕੇ ਤੋਂ ਚੱਲ ਰਹੀਆਂ ਨੇ, ਕਿਉਂਕਿ ਚੱਕਰਵਾਤੀ ਤੂਫਾਨ ਹੈ, ਤਾਂ ਇਸ ਤਰੀਕੇ ਨਾਲ ਪੂਰਬ ਦੇ ਇਲਾਕੇ ਤੋਂ ਹਵਾਵਾਂ ਚੱਲ ਰਹੀਆਂ ਨੇ। ਖਾਸ ਤੌਰ ਤੇ ਹਿਮਾਚਲ ਵੱਲੋਂ ਠੰਡੀਆਂ ਹਵਾਵਾਂ ਆ ਰਹੀਆਂ ਨੇ। ਸਭ ਤੋਂ ਨੇੜੇ ਠੰਡਾ ਇਲਾਕਾ ਜਿਹੜਾ ਸਾਨੂੰ ਉਹ ਪਠਾਨਕੋਟ ਦਾ, ਕਠੂਆ ਦੇ ਨੇੜੇ ਤੇੜੇ ਦਾ ਇਲਾਕਾ ਅਤੇ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ, ਰੂਪਨਗਰ ਦਾ ਇਲਾਕਾ, ਇਹ ਸਭ ਤੋਂ ਠੰਡੇ ਅੱਜ ਦੇਖਣ ਨੂੰ ਮਿਲਣਗੇ। ਰਾਤ ਨੂੰ ਟੈਂਪਰੇਚਰ 14 ਡਿਗਰੀ ਤੱਕ ਜਾ ਸਕਦਾ ਹੈ। ਤੇ ਸਭ ਤੋਂ ਗਰਮ ਇਲਾਕਾ ਜਿਹੜਾ ਅਮਲੋਹ ਤੋਂ, ਸੌਰੀ, ਮਲੋਟ ਤੋਂ ਫਾਜ਼ਿਲਕਾ, ਫਿਰੋਜ਼ਪੁਰ ਵਾਲਾ ਜਿਹੜਾ, ਉਹਦੇ ਵਿੱਚ ਤਾਪਮਾਨ ਜਿਹੜਾ 17-18 ਡਿਗਰੀ ਤੱਕ ਸਵੇਰੇ 5 ਵਜੇ ਤੱਕ ਦੇਖਣ ਨੂੰ ਮਿਲੇਗਾ। ਬਾਕੀ ਮੀਂਹ ਦੀ ਉਮੀਦ ਫਿਲਹਾਲ ਘੱਟ ਹੈ। ਬਣੇ ਰਹੋ ਵੈਦਰ ਅਪਡੇਟਸ ਤੁਹਾਡੇ ਨਾਲ। ਤੁਹਾਡੇ ਇਲਾਕੇ 'ਚ ਕੀ ਹਾਲਾਤ ਨੇ ਮੌਸਮ ਦੇ? ਅਗਰ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰਕੇ ਜਾਇਓ। ਧੰਨਵਾਦ ਜੀ।